ਅੰਮ੍ਰਿਤਸਰ ਵਿੱਚ ਨਜਾਇਜ਼ ਸ਼ਰਾਬ ਪੀਣ ਕਾਰਨ ਮਾਰੇ ਗਏ ਲੋਕਾਂ ਸੰਬੰਧੀ ਕੀਤੀ ਗਈ ਪ੍ਰੈਸ ਕਾਨਫਰੰਸ, ਹੁਣ ਤੱਕ ਸੋਲਾਂ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਮਾਮਲੇ ਦੇ ਵਿੱਚ ਹੁਣ ਤੱਕ ਬੱਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਇਸ ਮਾਮਲੇ ਦੇ ਵਿੱਚ ਹੁਣ ਤੱਕ ਸੋਲਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕੁੱਲ ਅਠਾਰਾਂ ਮੁਲਜ਼ਮ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਦੋ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉੱਥੇ ਮੁਲਜ਼ਮਾਂ ਵਿੱਚ ਇੱਕ ਔਰਤ ਵੀ ਸ਼ਾਮਲ ਹੈ। ਤਾਂ ਦੱਸ ਦਈਏ ਕਿ ਡੀਆਈਜੀ ਸਤਿੰਦਰ ਨੇ ਕਿਹਾ ਹੈ ਕਿ ਇਹ ਇੱਕ ਨਿੰਦਣਯੋਗ ਘਟਨਾ ਤੇ ਜਦੋਂ ਸੂਚਨਾ ਮਿਲੀ ਤਾਂ ਪੁਲਿਸ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਨੌਜਵਾਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਉਹਨੂੰ ਦੱਸਿਆ ਹੈ ਕਿ ਪਿੰਡ ਵਿੱਚ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਸਨੇ ਵੀ ਸ਼ਰਾਬ ਪੀਤੀ ਹੈ, ਉਹ ਪੁਲਿਸ ਨੂੰ ਸੰਪਰਕ ਕਰੇ। ਉੱਥੇ ਹਸਪਤਾਲ ਵਿੱਚ ਦਾਖਲ ਕੁਝ ਨੌਜਵਾਨਾਂ ਦੇ ਫੋਨ ਆਏ ਤੇ ਉਸੇ ਰਾਤ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ। ਉੱਥੇ ਉਹਨਾਂ ਨੇ ਦੱਸਿਆ ਹੈ ਕਿ ਸਵੇਰੇ ਦੋ ਵਜੇ ਤੱਕ ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਇਹ ਗੱਲ ਸਾਹਮਣੇ ਆਈ ਹੈ ਕਿ ਹਰਸ਼ਾ ਸ਼ੀਨਾ ਦਾ ਇੱਕ ਨੌਜਵਾਨ ਇਸ ਵਿੱਚ ਸ਼ਾਮਲ ਹੈ ਤੇ ਸਾਹਿਬ ਸਿੰਘ ਨੂੰ ਇਸ ਮਾਮਲੇ ਬਾਰੇ ਪਤਾ ਲੱਗਦਾ ਹੈ ਤਾਂ ਗਾਇਬ ਹੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤੇ ਦੱਸ ਦਈਏ ਕਿ ਪੰਜਾਹ ਲੀਟਰ ਸ਼ਰਾਬ ਵੀ ਸਾਹਮਣੇ ਆਈ ਹੈ। ਫਿਰ ਉਸ ਫੈਕਟਰੀ ਦੇ ਵਿੱਚ ਛਾਪਾ ਮਾਰਿਆ ਗਿਆ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਿੱਲੀ ਤੋਂ ਇਹ ਛੇ ਸੌ ਲੀਟਰ ਸ਼ਰਾਬ ਲਿਆਉਣ ਦਾ ਆਰਡਰ ਦਿੱਤਾ ਗਿਆ ਸੀ। ਤਾਂ ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋਂ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ। ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ। ਇਹਦੇ ਸੰਬੰਧ ਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ, ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪ ਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ ਸਾਢੇ ਦਸ ਦੇ ਕਰੀਬ ਇਨਫੋਰਮੇਸ਼ਨ ਆਉਂਦੀ ਆ, ਜਿਹੜੇ ਪਹਿਲੋਂ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ, ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ। ਡੀਸੀ ਮੈਡਮ ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ, ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ ਔਰ ਫਿਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ, ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਦੇ ਆ। ਰਾਤ ਦੇ ਵੇਲੇ ਹੀ ਗਿਆਰਾਂ ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਜਿਸਨੇ ਵੀ ਇਹ ਇਲਿਸਿਟ ਲੀਕਰ ਕੰਜ਼ਿਊਮ ਕੀਤੀ ਆ, ਉਹ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਉਹ ਸ਼ੁਰੂ ਕਰ ਸਕੀਏ।
ਸੋ ਕੁਝ ਸਾਥੀ ਆਉਂਦੇ ਵੀ ਆ, ਉਹਨਾਂ ਨੂੰ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ, ਉਹ ਸ਼ੁਰੂ ਹੋ ਜਾਂਦਾ ਜੀ। ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ, ਐਸਪੀਡੀ ਸਾਹਿਬ, ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓ, ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ ਅਸੀਂ ਹਿਊਮਨ ਇੰਟ ਤੋਂ ਇੱਕ ਪਹਿਲੋਂ ਇੱਕ ਆਦਮੀ ਨੂੰ ਅਰੈਸਟ ਕਰਦੇ ਆ, ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਆ। ਅਸੀਂ ਤਕਰੀਬਨ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਪੰਜ ਤੋਂ ਛੇ ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਆ। ਉਹਨਾਂ ਦੀ ਇੰਟਰੋਗੇਸ਼ਨ 'ਚ ਹੀ ਅੱਗੇ ਪਤਾ ਚੱਲਦਾ ਹੈ ਕਿ ਸਾਹਿਬ ਸਿੰਘ ਨਾਂ ਦਾ ਜੋ ਹਰਸ਼ਾ ਛੀਨਾ ਦਾ ਵਿਅਕਤੀ ਆ, ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ। ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿਲਿਊਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟਲੈਗਰਸ ਅਸੀਂ ਫੜੇ ਆ, ਉਹਨਾਂ ਨੂੰ ਪਹੁੰਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ। ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ, ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ। ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ ਪੰਜਾਹ ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ, ਜਿੱਥੋਂ ਇਹ ਪੰਜਾਹ ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ, ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ। ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ ਛੇ ਸੌ ਲੀਟਰ ਛੇ ਸੌ ਲੀਟਰ ਮੈਥਨੋਲ ਇਹਨੇ ਦਿੱਲੀ ਇੱਕ ਕੰਪਨੀ ਹੈ, ਉਹ ਤੋਂ ਇਹ ਆਰਡਰ ਕਰਦਾ ਆ। ਉੱਥੇ ਪੇਮੈਂਟ ਵੀ ਇਹਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ ਤਕਰੀਬਨ ਪੈਂਤੀ ਹਜ਼ਾਰ ਰੁਪਇਆ। ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਇਦਾ ਰਸੀਦ ਆ, ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ। ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ, ਉੱਥੇ ਉਹਨਾਂ ਇਹ ਆਰਡਰ ਕਰਦਾ ਹੈ ਤੇ ਉਹ ਵੀ ਛੇ ਸੌ ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ।
ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਦੀ ਹੈਲਪ ਲਈ ਜਾਂਦੀ ਹੈ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ। ਉਸ ਟਰੱਕ 'ਚੋਂ ਛੇ ਸੌ ਲੀਟਰ ਇਹ ਰਿਕਵਰ ਹੋ ਜਾਂਦੀ ਆ। ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ। ਛੇ ਸੌ ਲੀਟਰ ਵੀ ਇੱਥੇ ਇਹਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸਿਟਰ ਇਲਿਸਿਟ ਲੀਕਰ ਬਣਾ ਕੇ ਤਾਂ ਅੱਗੇ ਇਹ ਇਹਨੇ ਸੇਲ ਕਰਨੀ ਸੀ। ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ। ਉਸ ਤੋਂ ਬਾਅਦ ਉਸ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਰਵਿੰਦਰ ਜੈਨ ਔਰ ਰਿਸ਼ਭ ਜੈਨ, ਇਹ ਫਾਦਰ ਸਨ ਆ ਜੀ, ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜੀ। ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ ਅਠਾਰਾਂ ਬੰਦੇ ਨੋਮੀਨੇਟ ਹੁੰਦੇ ਆ ਜੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸੋਲਾਂ ਬੰਦੇ, ਸੌਰੀ, ਇਹਦੇ 'ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ। ਟੋਟਲ ਅਠਾਰਾਂ ਬੰਦੇ ਨੋਮੀਨੇਟ ਹੈਗੇ ਆ ਸਾਡੇ। ਅਠਾਰਾਂ ਚੋਂ ਅਸੀਂ ਸੋਲਾਂ ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ। ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਸਾਰਿਆਂ ਦਾ, ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ, ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ। ਹਾਂਜੀ, ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ। ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਆ। ਉਹਦੇ ਬਾਵਜੂਦ ਵੀ ਥੋੜ੍ਹੇ ਜਿਹੇ ਲਾਲਚ ਪਿੱਛੇ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨਸ ਹੈਗੀਆਂ ਆ। ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਇਹਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ।
ਸਰ, ਜਿਹੜੀ ਇਹ ਮੈਥਨੋਲ ਕੈਮੀਕਲ ਹੈਗਾ ਕਿ ਕਿਸੇ ਵੀ ਮੈਡੀਕਲ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ?
ਦੇਖੋ, ਇਹਦਾ ਹੁਣ ਫਰਦਰ ਅਸੀਂ ਕੱਲ੍ਹ ਦੇ ਸਾਰੇ ਇਸ ਚੀਜ਼ 'ਚ ਇੰਨੇ ਸਾਰੇ ਅਸੀਂ ਬਿਜ਼ੀ ਹਾਂ, ਸਾਰੀਆਂ ਚੀਜ਼ਾਂ 'ਚ ਲੱਗੇ ਹੋਏ ਹਾਂ, ਅਸੀਂ ਸਾਰਾ ਕੁਝ ਫੜ ਰਹੇ ਹਾਂ। ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ, ਕਿਉਂ ਹੋ ਰਹੀ ਆ, ਕੀ ਇਹਦੇ 'ਚ ਰੁਕਾਵਟ ਹੈ ਔਰ ਕੀ ਇਹਦੇ 'ਚ ਪ੍ਰੀਕਾਸ਼ਨਸ ਲਏ ਜਾਣੇ ਚਾਹੀਦੇ ਆ, ਸਾਰਾ ਹੁਣ ਅਸੀਂ ਸਟੱਡੀ ਕਰਾਂਗੇ। ਬਟ ਇੱਕ ਇਹਨਾਂ ਸਾਰਿਆਂ 'ਚ ਮੋਟੀ ਜਿਹੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ। ਹਰੇਕ ਬੰਦਾ ਹਰੇਕ ਚੀਜ਼ ਲਈ ਆਥੋਰਾਈਜ਼ਡ ਹੈਗਾ ਜੀ।
ਵੀ ਕਿਸੇ ਨੇ ਕੀ ਕਰਨਾ, ਕੀ ਨਹੀਂ ਕਰਨਾ ਜੀ।
ਸਰ, ਇਸ ਮਾਮਲੇ ਦੇ ਵਿੱਚ ਜਿਹੜੀ ਅਹ, ਇਹਨਾਂ ਨੇ ਦਾਰੂ ਜਿਹੜੀ ਇੱਥੋਂ ਤੱਕ ਪਿੰਡ ਪਹੁੰਚੀ ਜੀ, ਇੱਕ ਰਾਜਾ ਸਾਂਸੀ ਵਾਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਵੀ ਕੋਈ ਮੁਲਜ਼ਮ ਹੈਗੇ ਜਾਂ ਉੱਥੇ ਇਕੱਠੀ ਉਹ ਅਰੈਸਟ ਹੋਇਆ।
ਉਹ ਅਰੈਸਟ ਹੋਇਆ ਜੀ। ਸਾਹਿਬ ਸਿੰਘ ਰਾਜਾ ਸਾਹਿਬ ਹਰਸ਼ਾ ਛੀਨਾ ਪਿੰਡ ਆ। ਸਾਹਿਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ, ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ। ਫਿਰ ਸਾਰੀ ਉੱਥੇ ਬਣਦੀ ਆ ਉਹ ਭੰਗਵਾ ਪਿੰਡ ਦੇ ਵਿੱਚ, ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ ਦੁਆਲੇ ਪਿੰਡਾਂ 'ਚ ਉਹ ਦਿੰਦੇ ਆ।
ਸਰ, ਸਾਹਿਬ ਸਿੰਘ ਤੇ ਅ, ਪਹਿਲਾਂ ਵੀ ਮਾਮਲੇ ਦਰਜ ਆ ਜੀ?
ਸਾਹਿਬ ਸਿੰਘ ਦੇ ਇਹਦਾ ਸਾਰਾ ਅਸੀਂ ਕਰ ਰਹੇ ਹਾਂ ਜੀ। ਅ, ਸਾਹਿਬ ਸਿੰਘ ਦਾ ਲਿੰਕ ਇੱਕ ਦੋ ਅ, ਹੋਰ ਜਿਹੜੇ ਸ਼ਰਾਬ ਦੇ ਸਮਗਲਰਾਂ ਨਾਲ ਨਿਕਲਿਆ ਹੈ, ਪਰ ਸਾਹਿਬ ਸਿੰਘ ਤੇ ਪਰਚਾ ਅ, ਕਿੰਨੇ ਹੈਗੇ ਇਹਦੇ ਤੇ? ਦਸ ਮੁਕੱਦਮੇ ਤੇ ਆਲਰੇਡੀ ਦਰਜ ਹੈਗੇ ਜੀ।
ਸਰ, ਜਿੱਦਾਂ ਤੁਸੀਂ ਕਿਹਾ ਅਠਾਰਾਂ ਬੰਦੇ ਇਹਦੇ ਵਿੱਚ ਮਤਲਬ ਤੁਹਾਡੇ ਵੱਲੋਂ ਇਨਵੈਸਟੀਗੇਟ ਦੇ ਵਿੱਚ ਪਾਏ ਗਏ ਆ, ਇਹਨਾਂ ਦੇ ਉੱਤੇ ਪਹਿਲਾਂ ਦਰਜ ਹੈਗੇ ਆ ਕੋਈ ਐਕਸਾਈਜ਼
ਕੁਝ ਕੁਝ ਦੇ ਉੱਪਰ ਹੈਗੇ ਆ ਜੀ, ਕੁਝ ਦੇ ਉੱਪਰ ਹੈਗੇ, ਕੁਝ ਦੇ ਉੱਪਰ ਨਹੀਂ ਹੈ। ਜਿੱਦਾਂ ਸਾਹਿਬ ਸਿੰਘ ਦਾ ਦੱਸਿਆ, ਇਹਦੇ ਉੱਪਰ ਪਹਿਲੋਂ ਵੀ ਮੁਕੱਦਮੇ ਦਰਜ ਹੈ ਜੀ।
ਸਰ, ਸ਼ਰਾਬ ਦੇ ਮੁਕੱਦਮੇ ਜਾਂ ਹੋਰ ਵੀ ਹੈ?
ਸ਼ਰਾਬ ਦੇ ਜੀ ਜ਼ਿਆਦਾ।
ਇੱਕ ਸਰ ਲੇਡੀ ਗ੍ਰਿਫਤਾਰ ਕੀਤੀ ਨਿੰਦਰ ਕੌਰ ਨਾ, ਇਹਦੀ ਕੀ ਸਰ ਤਰੀਏਵਾਲ ਦੀ ਇਹਦੀ ਕੀ ਭੂਮਿਕਾ ਸੀ?
ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ, ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ। ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੰਡ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ।
ਸਰ, ਪਰਮਜੀਤ ਸਿੰਘ ਪੰਮਾ ਜਿਹੜਾ, ਉਹਦੀ ਪਿੰਡ ਵਾਲਿਆਂ ਦਾ ਕਹਿਣਾ ਤਰੀਏਵਾਲਾਂ ਦਾ ਕਿ ਉਹਦੀ ਔਰਤ ਵੇਚਦੀ ਸੀ। ਉਹ ਤਾਂ ਸਵੇਰੇ ਅ, ਕੰਮ ਤੇ ਚਲ ਜਾਂਦਾ ਸੀ, ਪਰ ਉਹਦੀ ਔਰਤ ਜਿਹੜੀ ਹਲੇ ਕੱਲ੍ਹ ਜਦੋਂ ਉੱਥੇ ਪਹੁੰਚੇ ਆ ਤੇ ਗੱਲਬਾਤ ਲੋਕਾਂ ਦੇ ਨਾਲ ਹੋਈ ਆ, ਉਹ ਕਹਿੰਦੇ ਵੀ ਔਰਤ ਤੇ ਕੋਈ ਮਾਮਲਾ ਦਰਜ ਨਹੀਂ ਹਲੇ।
ਦੇਖੋ, ਮੈਂ ਤੁਹਾਨੂੰ ਦੱਸਿਆ ਜੀ ਵੀ ਅਠਾਰਾਂ ਬੰਦੇ ਨੋਮੀਨੇਟ ਹੋਏ ਆ, ਸੋਲਾਂ ਬੰਦੇ ਅਸੀਂ ਅਰੈਸਟ ਹੋ ਚੁੱਕੇ ਆ। ਸਾਡੀ ਤਫਤੀਸ਼ ਖਤਮ ਨਹੀਂ ਹੋਈ। ਜੋ ਕੁਝ ਵੀ ਹੋ ਰਿਹਾ ਹੈ, ਟੋਟਲ ਐਵੀਡੈਂਸ ਬੇਸ ਤੇ ਅਸੀਂ ਕਰ ਰਹੇ ਹਾਂ। ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ, ਉਹ ਅਸੀਂ ਛੱਡਾਂਗੇ ਨਹੀਂ।
ਸਾਹਿਬ ਸਿੰਘ ਸਰ ਕਿਸ ਤਰ੍ਹਾਂ ਸੰਪਰਕ ਸਰ ਕਿਸ ਤਰ੍ਹਾਂ ਸਾਹਿਬ ਸਿੰਘ ਕਿਸ
ਸਾਡੇ ਪਿੰਡ ਦੇ ਸਿਆਸੀ ਲੋਕ ਸੀ ਜਿਹੜੇ ਛਡਾ ਸੀਗੇ ਤੇ ਜਿਹੜੇ ਹਮਾਇਤ ਕਰਦੇ ਸੀ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮੰਦਭਾਗੀ ਘਟਨਾ ਆ, ਇੰਨਾ ਇਹ ਸੰਗੀਨ ਜੁਰਮ ਆ, ਕਿਸੇ ਤੇ ਕੋਈ ਵੀ, ਕੱਲ ਮਾਨਯੋਗ ਸੀਐਮ ਸਾਹਿਬ ਦੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ, ਕੋਈ ਵੀ ਕੋਈ ਵੀ ਵਿਅਕਤੀ ਇਨਵੋਲਵ ਹੋਊਗਾ, ਅਸੀਂ ਕਿਸੇ ਨੂੰ ਕੋਈ ਇਹਦੇ 'ਚ ਕੋਈ ਇਹਦੇ 'ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਅਦਰਵਾਈਜ਼ ਵੀ ਜਿੱਦਾਂ ਹੁਣ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਜਾਂ ਇੱਦਾਂ ਦੇ ਚੀਜ਼ਾਂ ਹੈਗੀਆਂ ਆ, ਕੋਈ ਕਿਸੇ ਦੀ ਇੰਟਰਫੇਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਹੈ, ਨਾ ਇਸ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ।
ਸਰ, ਸਾਹਿਬ ਸਿੰਘ ਸਰ ਰਵਿੰਦਰ ਜੈਨ ਦੇ ਸੰਪਰਕ ਤੇ ਕਿੰਨਾ ਕਿ- ਕਦੋਂ ਕਿਸ ਤਰ੍ਹਾਂ ਆਂਦਾ ਤੇ ਹੁਣ ਤੱਕ ਕਿੰਨੀ ਵਾਰ ਮੈਥਨੋਲ ਮੰਗਾ ਚੁੱਕਾ ਉਸ?
ਦੇਖੋ, ਇਹਦਾ ਸਾਹਿਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ, ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਮੀਡੀਏਟਲੀ ਤਾਂ ਇਹ ਸੀ ਵੀ ਜੋ ਪ੍ਰੈਜ਼ੈਂਟ ਹੈਗਾ ਸੀ ਉਹਨੂੰ ਰੋਕੀਏ, ਫਿਰ ਫਰਦਰ ਅਸੀਂ ਸਾਰਾ ਇਹਦੀ ਇੰਟਰੋਗੇਸ਼ਨ ਹੁਣ ਅੱਜ ਇਹਦਾ ਰਿਮਾਂਡ ਵੀ ਅਸੀਂ ਲਿਆ ਆ। ਪਹਿਲੋਂ ਆ ਚੁੱਕੀ ਆ, ਨਹੀਂ ਆ ਚੁੱਕੀ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਅੱਜ ਕਿਹਾ ਜਾ ਰਿਹਾ ਕਿ ਸਰਪੰਚ ਵੀ ਫੜਿਆ ਹੋਇਆ ਜੇਠੂਵਾਲ ਤੋਂ ਐਸੇ ਮਾਮਲੇ ਜਿਹਦੇ ਕੋਲੋਂ ਸ਼ਰਾਬ ਅ, ਫੜੀ ਹੈ। ਕੌਣ ਹੈ? ਅੱਜ ਹੋਈ ਕਿਸੇ ਦੀ ਸਰਪੰਚ ਦੀ ਗ੍ਰਿਫਤਾਰੀ?
ਜੇਠੂਵਾਲ ਤੋਂ ਜੀ?
ਕੋਈ
ਨੋਮੀਨੇਟਡ ਹੈ ਸਰ, ਦੂਜਾ ਜਿਹੜਾ ਦੂਸਰੇ ਕੇਸ 'ਚ ਇੱਕ ਡਿਫਰੈਂਟ ਮੁਕੱਦਮਾ ਹੈ ਉਹ ਐਕਸਾਈਜ਼ ਉਹ ਨਹੀਂ।
ਉਹ ਨਹੀਂ, ਉਹ ਇਹਦੇ 'ਚ ਨਹੀਂ ਹੈ ਜੀ, ਇਹਦੇ ਨਾਲ ਰਿਲੇਟਡ ਨਹੀਂ ਆ।
ਅਜਨਾਲਾ ਰਮਦਾਸ
ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮੁਕੱਦਮਾ ਆ, ਉਹਦੇ 'ਚ ਉਹ ਚੀਜ਼ ਹੈ ਜੀ।
ਸਰ, ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇਸੀ ਉੱਥੇ ਬਣਦੀ
ਸਰ ਇੱਕ
ਦੇਖੋ, ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਿਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਹਾਂ ਔਰ ਈਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਹਾਂ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ।
ਹੈ।
ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਟਾਈਮ ਬਾਈ ਟਾਈਮ ਤੇ, ਔਰ ਜਿਹੜਾ ਵੀ ਕੋਈ ਇਨਵੋਲਵਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਉਹਦੇ ਤੇ।
ਸਰ, ਜਿਹੜਾ ਇਹ ਤੁਸੀਂ ਕਾਰਵਾਈ ਕੀਤੀ, ਅਹ ਜਿਵੇਂ ਪਿੱਛੇ ਯੁੱਧ ਨਸ਼ੇ ਦੇ ਵਿਰੁੱਧ ਵੀ ਚੱਲ ਰਿਹਾ ਸੀਗਾ, ਉਹ 'ਚ ਬੜੀ ਸਖਤ ਕਾਰਵਾਈ ਸੀ ਤੇ ਪ੍ਰਸ਼ਾਸਨ ਵੀ ਜਾ ਕੇ ਘਰ ਤੋੜਦਾ, ਇਹਨੂੰ ਵੀ ਉਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ?
ਹਾਂਜੀ, ਅਸੀਂ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ, ਜਿੰਨੇ ਵੀ ਇਹ ਡਰੱਗ ਪੈਡਲਰ ਸੀਗੇ ਸਾਰੇ ਫੜ ਕੇ ਅੰਦਰ ਦਿੱਤੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਆ ਔਰ ਜਿਹੜੀ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ। ਅਸੀਂ ਇਹ ਵੀ ਜਿਹੜੇ ਇਲਿਸਿਟ ਲੀਕਰ ਦੇ ਕੇਸਿਸ ਆ, ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ, ਜੋ ਕੁਝ ਵੀ ਹੋਊਗਾ, ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੀਸ਼ਨ ਵੱਲ ਜਾਵਾਂਗੇ।
ਸਰ, ਡਿਲੀਵਰੀ ਜਿਹੜੀ ਦਿੱਲੀ ਵਾਲੇ ਇੱਥੇ ਕਰ ਰਹੇ ਸੀ ਪੰਜਾਬ ਦੇ ਵਿੱਚ ਜਾਂ ਫਿਰ ਪੰਜਾ- ਇਹ ਜਿਹੜੇ ਵਿਅਕਤੀ ਆ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ?
ਨਹੀਂ ਜੀ ਨਹੀਂ, ਦਿੱਲੀ ਵਾਲਿਆਂ ਦੇ ਕੱਲ੍ਹ ਟਰੱਕ ਰਿਕਵਰ ਹੋਇਆ ਨਾ ਜੀ, ਕੱਲ੍ਹ ਟਰੱਕ ਤੋਂ ਫੜੀ ਗਈ ਆ, ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ, ਸਾਹਿਬ ਸਿੰਘ ਨੂੰ ਹੀ ਡਿਲੀਵਰ ਹੋਣੀ ਸੀ।
ਸਰ, ਥਰੂ ਤੁਸੀਂ ਕਹਿ ਰਹੇ ਹੋ ਵੀ ਆਨਲਾਈਨ ਇਹ ਮੰਗਾਉਂਦੇ ਸੀਗੇ, ਥਰੂ ਕੋਈ ਸਮ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਫੋਨ ਨੰਬਰ ਦੇ ਉੱਪਰ?
ਦੇਖੋ, ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਸੀਗਾ ਜੀ ਔਰ ਮਾਲਿਕ ਨੂੰ ਪੈਂਤੀ ਹਜ਼ਾਰ ਰੁਪਇਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ, ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਜੀ ਥਰੂ WhatsApp।
ਥਰੂ WhatsApp ਹੀ ਮਤਲਬ?
ਇਹ ਸਰ ਇੱਕ ਪਟਿਆਲੇ ਦੀ ਅਹ ਜਿਹੜੀ
ਸਰ, ਇਸ ਤੋਂ ਪਹਿਲਾਂ ਵੀ ਮੰਗਵਾਈ ਇਹਨੇ? ਇਸ ਤੋਂ ਪਹਿਲੇ ਵੀ ਇਸ ਤੋਂ ਪਹਿਲੇ ਵੀ ਕੋਈ ਮੰਗਵਾਈ?
ਮੈਂ ਮੈਂ ਦੱਸ ਰਿਹਾ ਜੀ ਵੀ ਕਿਉਂਕਿ ਸਾਹਿਬ ਸਿੰਘ ਨੂੰ ਕੱਲ੍ਹ ਫੜਿਆ, ਅਸੀਂ ਸਾਰੇ ਤੁਹਾਡੇ ਸਾਹਮਣੇ ਹੀ ਆ, ਬਹੁਤ ਬਿਜ਼ੀ ਸੀਗੇ। ਸੋ ਇਮੀਡੀਏਟਲੀ ਜਿਹੜਾ ਇਹ ਸੀ ਵੀ ਛੇ ਸੌ ਲੀਟਰ ਆ ਗਈ ਆ, ਕਿਹੜੇ ਟਰੱਕ ਤੇ ਆ ਰਹੀ ਆ, ਕਿੱਥੋਂ ਇਹ ਬਿਲਟੀ ਬਣੀ ਆ, ਸਾਰਾ ਉਸ ਪਾਸੇ ਕਰਕੇ ਔਰ ਇਹਦੇ 'ਚ ਸਾਡੇ ਪਟਿਆਲਾ ਪੁਲਿਸ, ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ੀਅਲਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ, ਤਾਂ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਜੀ।
ਸਾਹਿਬ ਸਿੰਘ ਦਾ ਸਰ ਪੋਲੀਟੀਕਲ ਕੋਈ
ਸਰ, ਤਿਆਰ ਇਹਨਾਂ ਨੂੰ ਪਿੰਡਾਂ ਪਿੰਡਾਂ 'ਚ ਹੀ ਤਿਆਰ ਕਰਦੇ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਜੀ?
ਨਹੀਂ, ਫੈਕਟਰੀ ਨਹੀਂ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਪੰਜਾਹ ਲੀਟਰ ਦੀ ਕੈਨੀ ਇਹਨੇ ਭਗਵਾਂ ਪਿੰਡ 'ਚ ਦੇਤੀ, ਜਿਹੜੇ ਦੋ ਸਕੇ ਭਰਾ ਆ ਉਹਨਾਂ ਨੂੰ ਦੇਤੀ ਉਹਨਾਂ ਨੇ, ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ, ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਅੱਗੇ ਦਿੱਤੀ।
ਸਰ ਕੋਈ ਪੋਲੀਟੀਕਲ ਇਹਦਾ ਸਾਹਿਬ ਸਿੰਘ ਦਾ ਕੋਈ ਪੋਲੀਟੀਕਲ?
ਸਰ, ਹੁਣ ਤੱਕ ਕਿੰਨੇ ਪੁ- ਪੁਲਿਸ ਕਿੰਨੇ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਚੁੱਕੀ ਹੈ ਤੁਹਾਡੇ?
ਜਿਹੜਾ ਡੀਐਸਪੀ ਮਜੀਠਾ ਔਰ ਐਸਐਚਓ ਮਜੀਠਾ ਇਹਨਾਂ ਔਰ ਚੌਂਕੀ ਇੰਚਾਰਜ ਭਗਵਾਂ, ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਜੀ।
ਸਰ, ਇਹ ਪੋਲੀ- ਇਹਦਾ ਸਾਹਿਬ ਸਿੰਘ ਦਾ ਕੋਈ ਪੋਲੀਟੀਕਲ ਲਿੰਕ ਜਾਂ ਕੋਈ ਇਹਦੀ ਕੋਈ ਇਸ ਪਾਸੇ ਕਨੈਕਸ਼ਨ ਪਤਾ ਲੱਗਾ ਸਰ?
ਦੇਖੋ, ਹਲੇ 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 ਇਹਦੇ ਤੇ ਬਾਰੇ ਕੋਈ ਸਾਡੀ, ਜਿੱਦਾਂ ਤੁਹਾਨੂੰ ਦੱਸਿਆ, ਤਫਤੀਸ਼ ਸਾਰੀ ਚੱਲ ਰਹੀ ਆ। ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਵੀ ਕੋਈ ਵੀ ਇਹਦੇ 'ਚ ਹੋਊਗਾ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ। ਇਹ ਇਹ ਰਾਈਟਿੰਗ ਔਨ ਅ ਵਾਲ ਆ, ਪੱਥਰ ਤੇ ਲਕੀਰ ਆ ਜੀ ਇਹ।
ਅ, ਸਰ, ਅ, ਲੋਕ ਕੱਲ੍ਹ ਉੱਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀ ਸੇਮ ਕੇਸ ਹੋਇਆ ਸੀਗਾ, ਕੀ ਕੋਈ ਇਹਨਾਂ ਦੇ ਲਿੰਕ ਹੋ ਸਕਦੇ?
ਪਿਛਲੇ ਪੰਦਰਾਂ ਸਾਲ ਤੋਂ।
ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ। ਸ਼ਰਾਬ ਫੜੀ ਜਾਂਦੀ ਆ, ਮੁਲ ਰਾਈਟਿੰਗ ਔਨ ਅ ਵਾਲ ਆ, ਪੱਥਰ ਤੇ ਲਕੀਰ ਆ ਜੀ।
ਅ, ਸਰ, ਅ, ਲੋਕ ਕੱਲ੍ਹ ਉੱਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀ ਸੇਮ ਕੇਸ ਹੋਇਆ ਸੀਗਾ, ਕੀ ਕੋਈ ਇਹਨਾਂ ਦੇ ਲਿੰਕ ਹੋ ਸਕਦੇ?
ਪਿਛਲੇ ਪੰਦਰਾਂ ਸਾਲ ਤੋਂ।
ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ। ਸ਼ਰਾਬ ਫੜੀ ਜਾਂਦੀ ਆ, ਮੁਲਜ਼ਮ ਵੀ ਫੜੇ ਜਾਂਦੇ ਆ, ਸਾਰੇ ਪਰਚੇ ਦਰਜ ਹੁੰਦੇ। ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ, ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ।
ਜੀ।
ਅਨਫੋਰਚੂਨੇਟ ਇਨਸੀਡੈਂਟ ਹੈ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਹਾਂ ਜੀ, ਉਸੇ ਚੀਜ਼ ਨਾਲ ਹੀ ਹੋ ਰਿਹਾ। ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ ਦੇ ਹੀ ਦਰਜ ਹੁੰਦੇ ਆ।
ਨਹੀਂ ਸਰ, ਦੋ ਹਜ਼ਾਰ ਵੀਹ ਦੇ ਵਿੱਚ ਜੋ ਸੇਮ ਕੇਸ ਹੋਇਆ ਸੀ ਤਰਨ ਤਾਰਨ ਏਰੀਏ ਦੇ ਵਿੱਚ, ਕੀ ਉਹਦੇ ਨਾਲ ਵੀ ਕੁਝ ਇਸ ਨੂੰ ਜੋੜਿਆ ਜਾਊਗਾ, ਕੋਈ ਲਿੰਕ ਉਹਦਾ ਕੁਝ?
ਮੈਂ ਮੈਂ ਹਲੇ ਦੇਖੋ, ਮਤਲਬ ਕਿ too early to say anything ਜੀ, ਬਹੁਤ ਅਰਲੀ ਆ ਜੀ। ਅਸੀਂ ਸਾਰੀ ਤਫਤੀਸ਼ ਕਰ ਰਹੇ ਹਾਂ ਤੇ ਤਫਤੀਸ਼ ਤੋਂ ਬਾਅਦ ਹੀ ਸਾਰੇ ਨਤੀਜੇ ਸਾਹਮਣੇ ਆਉਣਗੇ।
ਸਰ, ਇੱਕ ਦੱਸ ਦਿਓ, ਜਿਹੜਾ ਪਿਛਲੀ ਵਾਰੀ ਵੀ ਚਲੋ ਇੰਸੀਡੈਂਟ ਹੋਇਆ ਕਿ ਪਟਿਆਲੇ ਦਾ ਕਨੈਕਸ਼ਨ ਹਮੇਸ਼ਾ ਨਿਕਲਦਾ ਜੀ, ਪਟਿਆਲੇ ਦਾ ਕੀ ਰੋਲ ਹੈ, ਪਟਿਆਲੇ ਕੀ ਇਕੱਠਾ ਕਰ
ਨਹੀਂ, ਪਟਿਆਲੇ ਪਟਿਆਲਾ ਤਾਂ ਕੱਲ ਇਹ ਸੀ ਜੀ, ਇਨ ਰੂਟ ਹੋ ਰਿਹਾ ਸੀ, ਦਿੱਲੀ ਤੋਂ ਚੱਲਿਆ ਹੋਇਆ ਸੀ, ਤਾਂ ਕਿਉਂਕਿ ਅਸੀਂ ਇਮੀਡੀਏਟਲੀ ਸੀ ਵੀ ਅਸੀਂ ਇਹਨੂੰ ਫੜੀਏ, ਤਾਂ so immediately information was transfer to S S P Patiala ਤੇ ਸਾਡੇ ਜਿਹੜੇ ਐਕਸਾਈਜ਼ ਡਿਪਾਰਟਮੈਂਟ ਦੇ ਆਫੀਸ਼ੀਅਲਸ ਆ, ਫਿਰ ਸਾਰਿਆਂ ਨੇ ਉੱਥੇ ਰਲ ਕੇ ਉਹ ਚੀਜ਼ ਕੀਤੀ।
ਇਨ ਰੂਟ?
Thank you.
ਇਹਦੇ ਤੋਂ ਇਲਾਵਾ ਜੀ ਮੈਂ ਇੱਕ ਹੋਰ ਦੱਸਣਾ ਚਾਹੂੰਗਾ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਅਗਵਾਈ 'ਚ ਬਹੁਤ ਅੱਛਾ ਕੰਮ ਕੀਤਾ।